ਕਿਸੇ ਸਮੇਂ ਦੀ ਗੱਲ ਆ, ਕਿਸੇ ਕਿਸਾਨ ਦੀ ਇੱਕ ਦੋ ਏਕੜ ਜ਼ਮੀਨ ਸਤਲੁਜ ਦੇ ਕੰਢੇ ਤੇ ਸੀ। ਸਤਲੁਜ ਦਰਿਆ ਅੱਠ ਦਸ ਫੁੱਟ ਉੱਤੇ ਚੜ੍ਹਿਆ ਆ ਤੇ ਸਤਲੁਜ ਦੇ ਪਾਣੀ ਨੇ ਉਹਦੀ ਜ਼ਮੀਨ ਸੀਗੀ ਜਿਹੜੀ ਉਹਦੇ 'ਚ ਫਸਲ ਖੜੀ ਤੇ ਉਹ ਸਾਰੀ ਮਾਰਤੀ। ਉਹ ਕਿਸੇ ਸਾਧੂ ਮਹਾਤਮਾ ਕੋਲੇ ਜਾ ਕੇ ਉਹਦਾ ਦੁੱਖ ਮਨਾਇਆ, ਕਹਿੰਦੇ ਜੀ ਵੀ ਸਤਲੁਜ ਨੇ ਮੇਰੇ ਨਾਲ ਚੰਗਾ ਨਹੀਂ ਕਰਿਆ, ਵੀ ਉਹਨੇ ਮੇਰੀ ਫਸਲ ਮਾਰਤੀ। ਸਾਧੂ ਮਹਾਤਮਾ ਕਹਿੰਦੇ ਵੀ ਉਹ ਲੱਖ ਦੋ ਲੱਖ ਏਕੜ ਪਾਣੀ ਸੀਗਾ ਜਿਹੜਾ ਵੀ ਤੇ ਲੱਖ ਦੋ ਲੱਖ ਏਕੜ ਫੁੱਟ ਜਿਹੜਾ ਪਾਣੀ ਚੜ੍ਹ ਕੇ ਗਾਹਾਂ ਗਿਆ ਗਾ, ਵੀ ਉਹਨੇ ਉਹਨੂੰ ਜ਼ਮੀਨ ਨੂੰ ਉਪਜਾਊ ਬਣਾਉਣਾ ਸੀ, ਉਹਨੂੰ ਤਾਂ ਤੇਰਾ ਨੁਕਸਾਨ ਕਰਨਾ ਪੈ ਗਿਆ। ਵੀ ਰੱਬ ਛੇਤੀ ਕਿਸੇ ਦਾ ਨੁਕਸਾਨ ਨਹੀਂ ਕਰਦਾ ਹੁੰਦਾ, ਜੇ ਉਹ ਕਰਦਾ ਹੁੰਦਾ ਉਹ 'ਚ ਕੋਈ ਨਾ ਕੋਈ ਵੱਡਾ ਕਾਰਨ ਹੁੰਦਾ ਗਾ, ਨਹੀਂ ਉਹ ਆਮ ਬੰਦੇ ਦਾ ਕੋਈ ਨੁਕਸਾਨ ਨਹੀਂ ਕਰਦਾ ਹੁੰਦਾ। ਕਹਿੰਦੇ ਵੀ ਤੂੰ ਭਾਣਾ ਮੰਨ ਤੇ ਸ਼ੁਕਰ ਮਨਾ ਵੀ ਜੇ ਲੱਖ ਦੋ ਲੱਖ ਏਕੜ ਜ਼ਮੀਨ ਆ ਜਿਹੜੀ ਉਹ ਮ- ਬੰਜਰ ਰਹਿ ਜਾਂਦੀ ਵੀ ਫਿਰ ਕੋਈ ਨੁਕਸਾਨ ਨੁਕਸਾਨ ਬਹੁਤ ਵੱਡਾ ਹੋ ਜਾਣਾ ਸੀ, ਵੀ ਆਮ ਲੋਕਾਂ ਨੂੰ ਅਨਾਜ ਨਹੀਂ ਸੀ ਮਿਲਣਾ। ਕਹਿੰਦੇ ਵੀ ਤੂੰ ਦੁੱਖ ਨਾ ਮਨਾ, ਵੀ ਤੈਨੂੰ ਰੱਬ ਭਰ ਕੇ ਦਊਗਾ। ਅਗਲੇ ਸਾਲ ਫਿਰ ਉਹਨੇ ਇਹ ਗੱਲ ਮੰਨ ਕੇ ਦਸ ਵੀਹ ਕਿੱਲੇ ਜ਼ਮੀਨ ਸੀਗੀ ਜਿਹੜੀ ਖੇਤੀ ਲਈ ਸਤਲੁਜ ਦੇ ਕੰਢੇ ਤੇ ਲੈ ਲਈ ਰੱਬ ਦਾ ਭਾਣਾ ਮੰਨ ਕੇ, ਤੇ ਉਦੋਂ ਇੰਨਾ ਦਰਿਆ ਚੜ੍ਹਿਆ ਨਹੀਂ ਹੈਗਾ ਤੇ ਨਾਰਮਲ ਪਾਣੀ ਰਿਹਾ ਤੇ ਉਹਦੀ ਵਧੀਆ ਖੇਤੀ ਹੋ ਗਈ। ਤੇ ਕਹਿਣ ਦਾ ਭਾਵ ਇਹ ਹੈਗਾ ਵੀ ਕਈ ਵਾਰੀ ਝੱਲਣਾ ਵੀ ਪੈ ਜਾਂਦਾ, ਜੇ ਰੱਬ ਕੁਛ ਕਰਦਾ ਚੰਗੇ ਲਈ ਵੀ ਕਰਦਾ ਹੁੰਦਾ ਹੈਗਾ। ਰੱਬ ਤੇ ਹਮੇਸ਼ਾ ਭਰੋਸਾ ਰੱਖਣਾ ਚਾਹੀਦਾ।